ਇਹ ਬਾਈਕ ਨਹੀਂ ਵੀਰ ਜੀ, ਆਪਣਾ ਭਰਾ ਆ, ਜਾਨ ਭਾਈ ਘੋੜਾ ਜਿੱਦਾਂ ਹੁੰਦੇ ਨਾ, ਇਹ ਮਾਡਰਨ ਘੋੜਾ ਆ।
ਜੀ, ਠੀਕ ਹੈ,
ਹੁਣ ਆਪਾਂ ਨੂੰ ਆਪਾਂ ਇਹ 'ਤੇ ਸਵਾਰ ਰਹਿੰਦੇ ਆ।
ਠੀਕ ਹੈ
ਸਾਰਾ ਪ੍ਰੋਟੈਕਟਿਵ ਗੇਅਰ ਆ ਜੀ ਆਪਣੇ ਕੋਲ, ਉਹਨਾਂ ਨਾਲੋਂ ਵੱਧ ਤਿਆਰੀ ਆ ਜੀ ਸਾਡੀ।
ਜੀ,
ਆ ਮੇਰੀ ਬਾਂਹ 'ਤੇ ਇੰਨਾ ਡੂੰਘਾ ਜ਼ਖਮ ਆ, ਆ ਜੈਕਟਾਂ ਪਾਟੀ ਪਈਆਂ, ਸਾਰੇ ਗੋਲੀਆਂ ਲੱਗੀਆਂ ਜੀ ਉੱਧਰੋਂ।
ਠੀਕ ਹੈ ਜੀ,
ਉਹ ਬਾਰਡਰ ਟੱਪ ਕੇ ਇੱਧਰ ਆਉਂਦੇ ਆ ਜੀ, ਆ ਕੇ ਤੇ ਕਿਸਾਨ ਜਿਹੜੇ ਜਥੇ ਆਪਣੇ ਹੈਗੇ ਕਿਸਾਨ ਹੈ, ਉਹਨਾਂ ਦੇ ਸਿੱਧੇ ਮੱਥੇ 'ਚ ਗੋਲੀਆਂ ਮਾਰਦੇ ਜੀ।
ਹਾਂ ਹਾਂ,
ਅਜੇ ਤਾਂ ਇਹ ਜਥੇਬੰਦੀਆਂ ਨੇ ਰੋਕਿਆ ਹੋਇਆ ਜੀ, ਸ਼ਾਂਤਮਈ ਆ, ਅਸੀਂ ਸਿਰਫ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਆ।
ਹੂੰ, ਠੀਕ ਹੈ।
ਜੇ ਉਹ ਵਾਧਾ ਕਰੋਗੇ ਵੀ ਉਹਨਾਂ ਫੱਟੇ ਚੱਕ ਦੇਣੇ ਉਹਨਾਂ ਦੇ।
ਸਿੰਘ ਸਾਹਿਬ, ਕਿਸਾਨਾਂ ਦੀਆਂ ਮੰਗਾਂ ਨੇ, ਕੀ ਲੱਗਦਾ ਤੁਹਾਨੂੰ ਜਿਵੇਂ ਸਾਰਾ ਤਣਾਅਪੂਰਨ ਇੰਨਾ ਹੋਇਆ, ਸਰਕਾਰ ਜ਼ਿਆਦਾ ਐਡਵਾਂਸ ਨਹੀਂ ਚੱਲ ਰਹੀ?
ਇਹ ਬੈਕਵਰਡ ਸਰਕਾਰ ਹੈ ਜੀ, ਐਡਵਾਂਸ ਕਿੱਥੇ ਹੈ ਜੀ ਇਹ।
ਜੀ। Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਸ਼ੰਭੂ ਬਾਰਡਰ ਦੇ। ਜਾਣੀ ਕਿ ਤੇਰਾਂ ਫਰਵਰੀ ਦੀ ਗੱਲ ਕਰਾਂਗੇ, ਤੇਰਾਂ ਫਰਵਰੀ ਸਾਰਾ ਦਿਨ ਹੀ ਸ਼ੰਭੂ ਬਾਰਡਰ ਤੇ ਤਣਾਅਪੂਰਨ ਸਥਿਤੀ ਰਹੀ ਆ। ਅਥਰੂ ਗੈਸ ਦੇ ਗੋਲੇ ਹਰਿਆਣਾ ਪੁਲਿਸ ਵੱਲੋਂ ਲਗਾਤਾਰ ਹਰਿਆਣਾ ਦੀ ਤਰਫੋਂ ਕਿਸਾਨਾਂ ਤੇ ਵਰਾਏ ਗਏ ਅਤੇ ਉਸ ਤੋਂ ਬਾਅਦ ਚੌਦਾਂ ਫਰਵਰੀ ਚੌਦਾਂ ਫਰਵਰੀ ਨੂੰ ਵੀ ਅਥਰੂ ਗੈਸ ਦੇ ਬਹੁਤ ਗੋਲੇ ਵਰਾਏ ਗਏ। ਪਰ ਗੋਲਿਆਂ ਦੇ ਵਿੱਚ ਇੱਕ ਸਿੰਘ ਸਾਹਿਬ ਦੀਆਂ ਤਸਵੀਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਨੇ, ਲਗਾਤਾਰ ਦੇਖ ਰਹੇ ਸੀ ਕਿ ਇੱਕ ਪਾਸੋਂ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਸਨ ਅਤੇ ਦੂਜੇ ਪਾਸੇ ਇੱਕ ਸਿੰਘ ਮੋਟਰਸਾਈਕਲ ਲੈ ਕੇ ਉਸ ਬਾਰਡਰ ਦੇ ਉਸ ਬੈਰੀਕੇਡਿੰਗ ਦੇ ਬਿਲਕੁਲ ਕਰੀਬ, ਬਿਲਕੁਲ ਨਜ਼ਦੀਕ ਘੁੰਮ ਰਹੇ ਸਨ। ਸੋ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਆ ਜੀ ਆਪਣਾ?
ਦਾਸ ਦਾ ਨਾਮ ਊਧਮ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਸ਼ਹੀਦ ਊਧਮ ਸਿੰਘ ਦਾ ਨਾਮ ਵੀ ਖੈਰ ਮੈਚ ਕਰਦਾ। ਅਸੀਂ ਦੇਖ ਰਹੇ ਸੀ ਤਸਵੀਰਾਂ, ਉੱਥੇ ਬਹੁਤ ਖਤਰਾ ਸੀ, ਅਥਰੂ ਗੈਸ ਦੇ ਵੱਡੇ ਵੱਡੇ ਗੋਲੇ ਆ ਰਹੇ ਸੀ, ਬਹੁਤ ਜ਼ਖਮੀ ਹੋਏ ਨੇ ਨੌਜਵਾਨ ਉੱਥੇ। ਪਰ ਤੁਹਾਡਾ ਜਿਹੜਾ ਇਹ ਬਾਈਕ ਆ, ਤੁਹਾਡਾ ਮੋਟਰਸਾਈਕਲ ਆ, ਉੱਥੇ ਲਗਾਤਾਰ ਘੁੰਮ ਰਿਹਾ ਸੀ। ਉਹ ਕਦੋਂ ਤੋਂ, ਕਿੰਨਾ ਸਮਾਂ ਲਗਾਇਆ ਤੁਸੀਂ ਉੱਥੇ?
ਦੇਖੋ ਜੀ, ਤੇਰਾਂ ਫਰਵਰੀ ਨੂੰ ਜਦੋਂ ਅਸੀਂ ਆ ਗਏ ਸੀਗੇ ਇੱਥੇ, ਗਿਆਰਾਂ ਕੁ ਵਜੇ ਜਥੇਬੰਦੀਆਂ ਪਹੁੰਚ ਗਈਆਂ ਸੀਗੀਆਂ।
ਜੀ। ਹੂੰ
ਇਹਨਾਂ ਨੇ ਉਦੋਂ ਹੀ ਗੋਲੇਬਾਰੀ ਸ਼ੁਰੂ ਕਰਤੀ ਸੀ, ਅਸੀਂ ਉਦੋਂ ਦੇ ਹੀ ਨਾਲ ਆ ਇੱਥੇ।
ਹੂੰ ਹੂੰ
ਤੇ ਇਹ ਬਾਈਕ ਨਹੀਂ ਵੀਰ ਜੀ, ਆਪਣਾ ਭਰਾ ਆ, ਜਾਨ ਭਾਈ ਘੋੜਾ ਜਿੱਦਾਂ ਹੁੰਦੇ ਨਾ, ਇਹ ਮਾਡਰਨ ਘੋੜਾ ਆ।
ਜੀ, ਠੀਕ ਹੈ,
ਹੁਣ ਆਪਾਂ ਨੂੰ ਆਪਾਂ ਇਹ 'ਤੇ ਸਵਾਰ ਰਹਿੰਦੇ ਆ ਤੇ ਉਹ ਤੇਰਾਂ ਤਰੀਕ ਦੇ ਹੀ ਆ ਜੀ ਅਸੀਂ ਇੱਥੇ, ਗੋਲੇਬਾਰੀ ਹੋ ਰਹੀ ਆ।
ਠੀਕ ਹੈ, ਹੂੰ, ਠੀਕ ਹੈ।
ਹਾਂਜੀ, ਇਹ ਕੱਲੇ ਕੱਲ
ਅਥਰੂ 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 ਗੈਸ ਦੇ ਗੋਲੇ ਤੇ ਜਿਹੜੇ ਉਹ ਲਗਾਤਾਰ ਅੱਖਾਂ ਤੇ ਇਫੈਕਟ ਕਰ ਰਹੇ ਸੀ, ਸਾਹ ਦੀ ਪ੍ਰੋਬਲਮ ਸੀ ਤੁਹਾਨੂੰ ਉੱਥੇ। ਤੁਸੀਂ ਜਿਵੇਂ ਪੂਰੇ ਧੂਏ 'ਚ ਘੁੰਮਦੇ ਸੀ, ਐਨਕਾਂ ਊਨਕਾਂ ਲਾਈਆਂ ਹੋਈਆਂ ਸੀ ਤੁਹਾਡੀਆਂ ਪੂਰੀਆਂ?
ਸਾਰਾ ਪ੍ਰੋਟੈਕਟਿਵ ਗੇਅਰ ਆ ਜੀ ਆਪਣੇ ਕੋਲ, ਉਹਨਾਂ ਨਾਲੋਂ ਵੱਧ ਤਿਆਰੀ ਆ ਜੀ ਸਾਡੀ।
ਜੀ, ਠੀਕ ਹੈ, ਹੂੰ
ਹਾਂਜੀ, ਨਾਲੇ ਉਹ ਇਕੱਲੇ ਅਥਰੂ ਗੈਸ ਦੇ ਗੋਲੇ ਨਹੀਂ, ਉਹ ਗੋਲੀਆਂ ਵੀ ਮਾਰ ਰਹੇ ਸੀਗੇ ਸਿੱਧੀਆਂ, ਜਿਹੜੀਆਂ ਹੁੰਦੀਆਂ ਨਾ ਪਲਾਸਟਿਕ ਦੀਆਂ, ਰਬੜ ਦੀਆਂ, ਹਾਂਜੀ, ਗੋਲੀਆਂ, ਉਹ ਰਬੜ ਦੀਆਂ ਮੋਟੀਆਂ ਮੋਟੀਆਂ ਗੋਲੀਆਂ ਹੋਰ, ਤੇ ਇਹ ਸਾਰਾ ਕੁਝ ਉਹਨਾਂ ਨੇ ਸਨਾਈਪਰ ਬਣਾਏ, ਛਰਰੇ ਵੀ ਮਾਰਦੇ ਸੀਗੇ ਜੀ।
ਹੂੰ ਹੂੰ, ਠੀਕ ਹੈ। ਹੂੰ, ਠੀਕ ਹੈ, ਠੀਕ ਹੈ,
ਹਾਂਜੀ, ਬੜਾ ਉਹਨਾਂ ਨੇ ਚਲਾਇਆ ਕੰਮ, ਪਰ ਅਸੀਂ ਮੁਕਾਬਲਾ ਡਟ ਕੇ ਕੀਤਾ ਆ, ਖੜੇ ਰਹੇ ਆ, ਹਟੇ ਨਹੀਂ ਪਿੱਛੇ।
ਠੀਕ ਹੈ। ਨਹੀਂ, ਤੁਹਾਨੂੰ ਖਤਰਾ ਨਹੀਂ ਲੱਗਿਆ ਵੀ ਜੇ ਬਾਈਕ ਤੇ ਲੱਗੀ ਜੀ, ਮੋਟਰਸਾਈਕਲ ਦੇ ਟਾਇਰ ਟੂਰ 'ਚ ਲੱਗੀ, ਵੀ ਉੱਥੇ ਤੁਹਾਡੇ ਤੇ ਕਿਤੇ ਨਾ ਕਿਤੇ ਹਮਲਾ ਹੋ ਗਿਆ, ਤਾਂ ਤੁਹਾਨੂੰ ਡਰ ਨਹੀਂ ਲੱਗਿਆ?
ਲੱਗੇ ਆ ਜੀ, ਫੱਟੜ ਹੋਏ ਆ ਅਸੀਂ।
ਜੀ,
ਆ ਮੇਰੀ ਬਾਂਹ ਤੇ ਇੰਨਾ ਡੂੰਘਾ ਜ਼ਖਮ ਆ, ਆ ਜੈਕਟਾਂ ਪਾਟੀ ਪਈਆਂ, ਸਾਰੇ ਗੋਲੀਆਂ ਲੱਗੀਆਂ ਜੀ ਉੱਧਰੋਂ।
ਠੀਕ ਹੈ, ਠੀਕ ਹੈ।
ਆ ਵੀ ਜ਼ਖਮੀ ਹੋਈ ਆ ਜੀ ਬੈਕ ਬਾਈਕ, ਆਪਣਾ ਘੋੜਾ ਆਪਣਾ ਜਨ ਭਾਈ।
ਹੂੰ, ਪਰ ਪਰਵਾਹ ਨਹੀਂ ਮੰਨੀ ਕਿ ਬਸ ਉੱਥੇ ਗੇੜੇ ਦੇਈ ਹੋ ਗਏ ਤੁਸੀਂ, ਹੈਂ ਜੀ?
ਖਾਲਸਾ ਬੇਪਰਵਾਹ ਹੁੰਦਾ ਜੀ ਹਮੇਸ਼ਾ ਹੀ।
ਠੀਕ ਹੈ।
ਹਾਂਜੀ,
ਹੂੰ, ਤੇ ਅਸੀਂ ਦੇਖ ਰਹੇ ਸੀ ਕਿ ਨੌਜਵਾਨਾਂ ਤੋਂ ਜਿਹੜਾ ਹਰਿਆਣਾ ਪੈਰਾਮਿਲਟਰੀ ਫੋਰਸਸ ਦੀਆਂ ਉਹ ਸੌ ਮੀਟਰ ਦੀ ਦੂਰੀ ਤੇ ਸੀ ਆਪਸ ਵਿੱਚ ਡਿਸਟੈਂਸ, ਤੁਸੀਂ ਬਿਲਕੁਲ ਨਜ਼ਦੀਕ ਚਲੇ ਗਏ ਸੀ ਉਹਨਾਂ ਦੇ।
ਉਹ ਸਾਡੇ ਨਜ਼ਦੀਕ ਆਏ ਜੀ, ਉਹ ਬਾਰਡਰ ਟੱਪ ਕੇ ਇੱਧਰ ਆਉਂਦੇ ਆ ਜੀ, ਆ ਕੇ ਤੇ ਕਿਸਾਨ ਜਿਹੜੇ ਜਥੇ ਆਪਣੇ ਹੈਗੇ ਕਿਸਾਨ ਹੈ, ਉਹਨਾਂ ਦੇ ਸਿੱਧੇ ਮੱਥੇ 'ਚ ਗੋਲੀਆਂ ਮਾਰਦੇ ਜੀ।
ਜੀ, ਹਾਂ ਹਾਂ ਜੀ।
ਜਦੋਂ ਇੱਧਰ ਆਏ ਆ, ਫਿਰ ਅਸੀਂ ਉਹਨਾਂ ਨੂੰ ਚੜ੍ਹਾਈ ਕੀਤੀ ਆ, ਫਿਰ ਉਹਨਾਂ ਨੂੰ ਉੱਥੇ ਹੀ ਖੁੱਡਾਂ 'ਚ ਬਾੜ ਕੇ ਆਏ ਆ ਪਿੱਛੇ ਹਰਿਆਣੇ 'ਚ।
ਹੂੰ ਹੂੰ, ਠੀਕ ਹੈ।
ਹਾਂਜੀ
ਅੱਛਾ, ਜਦੋਂ ਬੈਰੀਕੇਡਿੰਗ ਤੋਂ ਉਹ ਉੱਪਰ ਦੀ ਟੱਪ ਗਏ ਸੀ, ਇੱਧਰ ਆ ਗਏ ਸੀ ਉਹ ਕੰਧਾਂ ਤੋਂ ਜਿਹੜੀਆਂ ਸੀਮੈਂਟਡ ਬਣਾਈਆਂ ਹੋਈਆਂ ਸੀ।
ਹਾਂਜੀ, ਉਹ ਇੱਧਰ ਆਉਂਦੇ ਆ, ਇੱਧਰ ਆ ਕੇ ਉੱਥੇ ਕੰਧ ਉਹਦਾ ਬੈਰੀਕੇਡ ਦਾ ਸਹਾਰਾ ਲੈ ਕੇ ਤੇ ਫਿਰ ਉਹ ਗੋਲੀਆਂ ਚਲਾਉਂਦੇ ਆ ਜੀ, ਉਹ ਪੈਲਟ ਬੁਲਟ ਨਿਸ਼ਾਨੇ ਲਾ ਕੇ।
ਹੂੰ, ਠੀਕ ਹੈ, ਠੀਕ ਹੈ,
ਹਾਂਜੀ, ਪੂਰੇ ਟ੍ਰੇਨਡ ਬੰਦੇ ਆ ਜੀ ਉਹਨਾਂ ਦੇ।
ਓਕੇ।
ਹਾਂਜੀ
ਯਾਨੀ ਕਿ ਕੱਲ ਤਾਂ ਬਹੁਤ ਵੱਡੀ ਗਿਣਤੀ 'ਚ ਗੋਲੇ ਵਰਾਏ ਗਏ ਨੇ ਉੱਥੇ।
ਹਾਂਜੀ, ਗੋਲੇਬਾਰੀ ਪੂਰੀ ਕੀਤੀ ਜੀ ਉਹਨਾਂ ਨੇ, ਪੂਰਾ ਜਿੰਨਾ ਜ਼ੋਰ ਲੱਗਿਆ ਉਹਨਾਂ ਦਾ ਉਹਨਾਂ ਪੂਰਾ ਲਾਇਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਨਾ ਤੇ ਤੁਹਾਨੂੰ ਜਦੋਂ ਤੁਸੀਂ ਉਹਨਾਂ ਦੇ ਨੇੜੇ ਵਾਗੇ ਜਾਓ, ਉਹ ਤੁਹਾਡੇ ਨੇੜੇ ਆ ਗਏ, ਉਹਨਾਂ ਨੇ ਕਿਹਾ ਨਹੀਂ ਵੀ ਬਾਈਕ ਉੱਧਰ ਲੈ ਕੇ ਵਗ ਜਾਓ, ਨੁਕਸਾਨ ਹੋ ਜੂ ਤੁਹਾਡਾ?
ਅਸੀਂ ਉਹਨਾਂ ਦਾ ਕਿਹਾ ਨਹੀਂ ਮੰਨਦੇ ਜੀ।
ਜੀ,
ਅਸੀਂ ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਬੈਰੀਕੇਡ ਪੱਟ ਲਓ, ਸਾਰਾ ਕੁਝ ਤੁਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋ, ਸਰਕਾਰੀ ਜਿਹੜੀ ਸੜਕ ਆ ਕਿਸਾਨਾਂ ਦੇ ਪੈਸੇ ਨਾਲ ਬਣੀ ਆ, ਤੁਸੀਂ ਇਹਨੂੰ ਪਾੜੋ, ਬੈਰੀਕੇਡ ਕਾਹਦੇ ਲਾਏ ਆ ਇੱਥੇ, ਜਾਣ ਤੋਂ ਲਾਂਘਾ ਰਸਤਾ ਦਿਓ, ਅਸੀਂ ਇੱਥੇ ਆਉਣਾ ਹੀ ਨਹੀਂ, ਅਸੀਂ ਰਸਤੇ 'ਤੇ ਲੰਘ ਜਾਣਾ ਸਿੱਧਾ, ਗੱਲ ਹੀ ਖਤਮ।
ਹਾਂ, ਹੂੰ ਹੂੰ ਹੂੰ, ਠੀਕ ਹੈ, ਹੂੰ, ਠੀਕ ਹੈ। ਫਿਰ ਬੋਲੇ ਨਹੀਂ ਉਹ? ਬੋਲੇ ਨਹੀਂ?
ਬੋਲਣਾ ਬੁਲਾਉਣਾ ਕੀ ਜੀ, ਉਹ ਤੇ ਹਰਾਮੀ ਲੋਕ ਆ, ਝੂਠੇ ਆ।
ਹੂੰ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਮੀਟਿੰਗ ਲਗਾਤਾਰ ਕਿਸਾਨਾਂ ਦੀ ਜਾਰੀ ਆ, ਤੇ ਤੁਹਾਡਾ ਮੋਟਰਸਾਈਕਲ ਜੇ ਕੋਈ ਸਿੱਟਾ ਨਹੀਂ ਨਿਕਲਦਾ, ਅੱਗੇ ਵਧਣਾ ਪਿਆ ਤਾਂ ਅੱਗੇ ਹੋ ਕੇ ਉਵੇਂ ਹੀ ਚੱਲੂਗਾ ਜਿਵੇਂ ਪਹਿਲਾਂ ਚਲਾ ਰਹੇ ਸੀ ਤੁਸੀਂ?
ਉਹ ਤੋਂ ਵੱਧ ਕੇ ਚੱਲੂਗਾ ਜੀ।
ਠੀਕ ਹੈ।
ਅਜੇ ਤਾਂ ਇਹ ਜਥੇਬੰਦੀਆਂ ਨੇ ਰੋਕਿਆ ਹੋਇਆ ਜੀ, ਸ਼ਾਂਤਮਈ ਆ, ਅਸੀਂ ਸਿਰਫ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਆ।
ਹੂੰ, ਠੀਕ ਹੈ।
ਜੇ ਉਹ ਵਾਧਾ ਕਰੋਗੇ ਵੀ ਉਹਨਾਂ ਫੱਟੇ ਚੱਕ ਦੇਣੇ ਉਹਨਾਂ ਦੇ।
ਹੂੰ, ਜੇ ਮੀਟਿੰਗ ਬੇਸਿੱਟਾ ਨਿਕਲਦੀ ਆ ਤਾਂ ਦਿੱਲੀ ਜਾਣਾ ਪਿਆ, ਤੁਸੀਂ ਅੱਗੇ ਹੋ ਕੇ ਦਿੱਲੀ ਜਾਵੋਗੇ, ਯਾਨੀ ਕਿ ਕਾਫਲੇ ਤੋਂ ਅੱਗੇ ਹੋ ਕੇ, ਜਿਵੇਂ ਬਾਈਕ ਪਹਿਲਾਂ ਵੀ ਫਰੰਟ ਤੇ ਰੱਖੀ ਆ, ਫਿਰ ਵੀ ਫਰੰਟ ਤੇ।
ਇਹ ਅੱਗੇ ਹੀ ਰਹਿੰਦੀ ਹੈ ਜੀ, ਜਿੱਥੇ ਮਹਾਰਾਜ ਦਾ ਹੱਥ ਹੋਊਗਾ ਉੱਥੇ, ਜਿੱਥੇ ਮਹਾਰਾਜ ਦਾ ਹੁਕਮ ਆ, ਅੱਗੇ ਪਿੱਛੇ ਜਿੱਥੇ ਕਹਿਣਗੇ ਮਹਾਰਾਜ ਉੱਥੇ ਹੀ ਲੜਾਂਗੇ।
ਠੀਕ ਹੈ। ਹੂੰ
ਹਾਂਜੀ ਹਾਂਜੀ,
ਹੂੰ, ਠੀਕ ਹੈ। ਸਿੰਘ ਸਾਹਿਬ, ਕਿਸਾਨਾਂ ਦੀਆਂ ਮੰਗਾਂ ਨੇ, ਕੀ ਲੱਗਦਾ ਤੁਹਾਨੂੰ ਜਿਵੇਂ ਸਾਰਾ ਤਣਾਅਪੂਰਨ ਇੰਨਾ ਹੋਇਆ, ਸਰਕਾਰ ਜ਼ਿਆਦਾ ਐਡਵਾਂਸ ਨਹੀਂ ਚੱਲ ਰਹੀ?
ਇਹ ਬੈਕਵਰਡ ਸਰਕਾਰ ਹੈ ਜੀ, ਐਡਵਾਂਸ ਕਿੱਥੇ ਹੈ ਜੀ ਇਹ?
ਜੀ।
ਜੇ ਐਡਵਾਂਸ ਹੁੰਦੇ ਹੁਣ ਇਹ ਸਾਰੇ ਪ੍ਰੋਟੈਸਟ ਜਰਮਨ ਦੇ ਵਿੱਚ, ਪੈਰਿਸ ਦੇ ਵਿੱਚ, ਫਰਾਂਸ ਦੇ ਵਿੱਚ ਹੋ ਰਹੇ ਆ।
ਹੂੰ
ਉਹ ਕੀ ਆਪਣੇ ਲੋਕਾਂ ਤੇ ਗੋਲੀਆਂ ਮਾਰ ਰਹੇ ਆ, ਆਂਸੂ ਗੈਸ ਦੇ ਗੋਲੇ ਮਾਰ ਰਹੇ ਆ?
ਹੂੰ
ਕੁਛ ਵੀ ਨਹੀਂ ਆ ਉੱਥੇ।
ਹੂੰ
ਉਹ ਉੱਥੇ ਬੈਠੇ ਆਪਣਾ ਪ੍ਰੋਟੈਸਟ ਕਰ ਰਹੇ ਆ, ਪੀਸਫੁਲ ਪ੍ਰੋਟੈਸਟ।
ਹੂੰ
ਇਹ ਵੀ ਪੀਸਫੁਲ ਪੀਸਫੁਲ ਪ੍ਰੋਟੈਸਟ ਆ।
ਠੀਕ ਹੈ।
ਤੇ ਪਰ ਇਹ ਇੱਥੇ ਜ਼ਾਲਮ ਆਪਣਾ ਇਹ ਚਾਹੁੰਦੇ ਆ ਵੀ ਅਸੀਂ ਭੱਜ ਜਾਈਏ ਇੱਥੋਂ, ਬਿਨਾਂ ਆਪਣੇ ਹੱਕ ਲਏ ਇੱਥੋਂ ਭੱਜ ਜਾਈਏ।
ਹੂੰ ਠੀਕ ਹੈ।
ਪਰ ਆਪਾਂ ਇਹਨਾਂ ਕਿਸਾਨਾਂ ਦੀ ਪੂਰੀ ਪ੍ਰੋਟੈਕਸ਼ਨ ਕਰਾਂਗੇ ਜੀ, ਇਹਨਾਂ ਤੋਂ ਪਹਿਲਾਂ ਗੋਲੀਆਂ ਖਾਵਾਂਗੇ ਅਸੀਂ।
ਠੀਕ ਹੈ।
ਹਾਂਜੀ
ਕਿਸਾਨਾਂ ਦੇ ਅੱਗੇ ਹੋ ਕੇ ਤੁਸੀਂ ਉੱਥੇ ਉਹਨਾਂ ਨਾਲ ਡਟ ਕੇ ਮੁਕਾਬਲਾ ਕਰੋਗੇ?
ਹਾਂਜੀ, ਇਹ ਹਮਲਾ ਜਿੰਨਾ ਕਰਨਗੇ ਤੇਜ਼, ਓਨੇ ਅਸੀਂ ਤਕੜੇ ਹੋ ਕੇ ਮੁਕਾਬਲਾ ਕਰਾਂਗੇ ਜੀ।
ਹੂੰ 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 ਠੀਕ ਹੈ, ਬਿਲਕੁਲ ਜੀ।
ਹਾਂਜੀ।
ਸੋ ਸਿੰਘ ਸਾਹਿਬ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਕੈਮਰੇ ਤੇ ਦੇਖ ਰਹੇ ਸੀ, ਨਿਊਜ਼ ਚੈਨਲਾਂ ਤੇ ਦੇਖ ਰਹੇ ਸੀ ਕਿ ਅੱਗੇ ਮੋਟਰਸਾਈਕਲ ਵਾਲੇ ਸਿੰਘ ਸਾਹਿਬ ਕੌਣ ਨੇ, ਉਹ ਸਿੰਘ ਸਾਹਿਬ ਨੇ ਅਤੇ ਕਹਿ ਰਹੇ ਨੇ ਕਿ ਅਸੀਂ ਜਦੋਂ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸਨ, ਬਹੁਤ ਉੱਥੇ ਕਿਤੇ ਨਾ ਕਿਤੇ ਨੁਕਸਾਨ ਵੀ ਕੀਤਾ ਜਾ ਰਿਹਾ ਸੀ ਕਿਸਾਨਾਂ ਨੂੰ ਪਿੱਛੇ ਕਰਨ ਲਈ, ਫੋਰਸ ਅੱਗੇ ਵੀ ਆਈ, ਪਰ ਅਸੀਂ ਉੱਥੇ ਡਟੇ ਰਹੇ ਅਤੇ ਕਿਸਾਨਾਂ ਦੇ ਅੱਗੇ ਤੇ ਕਿਸਾਨਾਂ ਦੇ ਅੱਗੇ ਐਵੇਂ ਹੀ ਰਹਾਂਗੇ, ਕਿਉਂਕਿ ਜਿਹੜੀ ਮੀਟਿੰਗ ਆ ਉਹ ਲਗਾਤਾਰ ਜਾਰੀ ਆ। ਹੁਣ ਮੀਟਿੰਗ ਤੋਂ ਬਾਅਦ ਦੇਖਣਾ ਹੋਵੇਗਾ ਕਿ ਉਸ ਮੀਟਿੰਗ ਦਾ ਕੀ ਸਿੱਟਾ ਨਿਕਲਦਾ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.
ਇਹ ਬਾਈਕ ਨਹੀਂ ਵੀਰ ਜੀ, ਆਪਣਾ ਭਰਾ ਆ, ਜਾਨ ਭਾਈ ਘੋੜਾ ਜਿੱਦਾਂ ਹੁੰਦੇ ਨਾ, ਇਹ ਮਾਡਰਨ ਘੋੜਾ ਆ।
ਜੀ ਠੀਕ ਹੈ,
ਹੁਣ ਆਪਾਂ ਨੂੰ ਆਪਾਂ ਇਹ 'ਤੇ ਸਵਾਰ ਰਹਿੰਦੇ ਆ।
ਠੀਕ ਹੈ
ਸਾਰਾ ਪ੍ਰੋਟੈਕਟਿਵ ਗੇਅਰ ਆ ਜੀ ਆਪਣੇ ਕੋਲ, ਉਹਨਾਂ ਨਾਲੋਂ ਵੱਧ ਤਿਆਰੀ ਆ ਜੀ ਸਾਡੀ।
ਜੀ,
ਆ ਮੇਰੀ ਬਾਂਹ 'ਤੇ ਇੰਨਾ ਡੂੰਘਾ ਜ਼ਖਮ ਆ, ਆ ਜੈਕਟਾਂ ਪਾਟੀ ਪਈਆਂ, ਸਾਰੇ ਗੋਲੀਆਂ ਲੱਗੀਆਂ ਜੀ ਉੱਧਰੋਂ।
ਠੀਕ ਹੈ ਜੀ।
ਉਹ ਬਾਰਡਰ ਟੱਪ ਕੇ ਇੱਧਰ ਆਉਂਦੇ ਆ ਜੀ, ਆ ਕੇ ਤੇ ਕਿਸਾਨ ਜਿਹੜੇ ਜਥੇ ਆਪਣੇ ਹੈਗੇ ਕਿਸਾਨ ਹੈ, ਉਹਨਾਂ ਦੇ ਸਿੱਧੇ ਮੱਥੇ 'ਚ ਗੋਲੀਆਂ ਮਾਰਦੇ ਜੀ।
ਹਾਂ ਹਾਂ।